ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ।
ਕੱਲ ਕੱਲ ਪੋਚਾ ਲਾ ਕੇ ਸਾਰੇ ਨੇ ਧੋਤੇ ਆ। ਦੁਬਾਰੇ ਬਣਾਓ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਇਦਾਂ ਦਾ ਸ਼ੋਰ ਸ਼ਰਾਬਾ ਸਾਡੇ ਡੇਲੀ ਹੀ ਹੁੰਦਾ ਰਹਿੰਦਾ। ਜਦੋਂ ਮੈਂ ਬਲੌਗ ਬਣਾਉਣਾ ਹੁੰਦਾ, ਇਹਨਾਂ ਸਾਰਿਆਂ ਨੂੰ ਮੂੰਹ ਤੇ ਉਂਗਲਾਂ ਰਖਾਉਣੀਆਂ ਪੈਂਦੀਆਂ ਨੇ ਸਕੂਲੀ ਬੱਚਿਆਂ ਵਾਂਗੂ। ਇੱਧਰ ਸਵੇਰੇ ਸਵੇਰੇ ਹਥਿਆਰ ਚੱਕੇ ਹੋਏ ਨੇ।
ਮੇਰਾ ਕਿਰਪਾਨ ਲੈ ਜਾ। ਜਿਹੜਾ ਉਹ ਮਾਸੀ
ਇੱਧਰ ਕੁੜੀ ਨੇ ਵਾਲ ਨਹੀਂ ਸੈੱਟ ਆਉਂਦੇ ਕੱਲ ਦੇ,
ਉਹ ਦੋਨੋਂ ਕਬਾਓ ਬਾਬਾ ਤੁਹਾਡੇ ਹਲਕੇ ਮੇਰੇ ਭਾਰੇ ਪਾਦਰ ਵਾਲੀ ਦੀ ਅੱਕ ਕੀ ਕਰਦੀ ਤੇ ਉਹਦੀ ਬਾਲ ਬਹੁਤ
ਐਂ ਕਰੀ ਜਾਂਦੀ ਐ।
ਆਇਆ ਕਰੀ ਜਾਂਦੀ ਆ। ਉਹ ਕਹਿੰਦੀ ਮੈਨੂੰ ਪਿੱਛੇ ਨਹੀਂ ਕੁਝ ਦਿੰਦਾ ਹੈਗਾ, ਪੋਚਾ ਲਾਉਂਦੀ ਰਹੂੰਗੀ।
ਹੋਰ ਮੈਂ ਬਹੁਤ ਨੇ ਅੱਧ ਮੈਨੂੰ ਪਾਉਣੀ ਸੀਗੀ, ਮੈਂ ਐ ਪਿੱਛੇ ਨੂੰ ਹੋ ਗਈ।
ਫੇਰ ਆ ਗਿਆ ਹੈ। ਤੂੰ ਪੋਚਾ ਲਾਇਆ ਹੋਇਆ ਬਾਪ।
ਬਾਹਰ ਪੋਚਾ ਲੱਗਿਆ, ਪੋਚੇ 'ਚ ਫਿਰੀ ਜਾਂਦੇ ਨੇ ਸਾਰੇ। ਪੋਚੇ ਪਿੱਛੇ ਡੇਲੀ ਲੜਾਈ ਹੁੰਦੀ ਰਹਿੰਦੀ ਆ। ਕੁੜੀ ਕਹਿੰਦੀ ਮੈਂ ਰਿਜ਼ਾਈਨ ਦੇਣਾ ਪੋਚੇ ਤੋਂ, ਝਾੜੂ ਉਹ ਠੀਕ ਆ ਮੈਨੂੰ, ਮੇਰੇ ਹੱਥ ਤਾਂ ਹੈ, ਝਾੜੂ ਵਾਲੀ ਕਾਮਯਾਬ ਨੇ।
ਆ ਆਰਾਮ ਨਾਲ ਬਹਿ ਕੇ ਦੇ ਲੋ ਝਾੜੂ ਲਾ ਕੇ। ਹਾਂ, ਮੈਂ ਕੱਲੀ ਨੇ ਘੁਲੀ ਜਾਣਾ ਕਦੇ ਥੱਲੇ ਕਦੇ ਉੱਤੇ।
ਕੌਣ ਜੋਤ ਬਾਰਾਂ ਵਜੇ ਤੱਕ। ਟਾਈਮ ਗਿਆਰਾਂ ਵੱਜ ਗਏ ਨੇ ਤੇ ਆਪਾਂ ਹੋ ਗਏ ਫ੍ਰੀ ਸਾਰੇ ਕੰਮ ਕਾਰ ਕਰਕੇ, ਬ੍ਰੇਕਫਾਸਟ ਕਰਕੇ ਮੇਰਾ। ਔਰ ਹੁਣ ਆਪਾਂ ਚੱਲੇ ਆ ਸ਼ਰਨ ਵੱਲ ਨੂੰ। ਬਾਈਟ ਵੀ ਹਾਂ ਇੱਧਰ ਕਰਦੇ ਤੇ ਚੱਲੇ ਆ ਸ਼ਰਨ ਵੱਲ ਨੂੰ, ਘੰਟਾ ਕੁ ਲਾ ਕੇ ਆਉਂਦੇ ਆ ਉੱਥੇ, ਕਿਉਂਕਿ ਉਹਦੇ ਥੋੜੇ ਸੂਟ ਦੇਖਣੇ ਸੀਗੇ, ਉਹ ਦਿਖਾ ਕੇ ਆਉਣੇ ਆ ਉਹਨੂੰ। ਔਰ ਉਸ ਤੋਂ ਬਾਅਦ ਫੇਰ ਆਪਾਂ ਜਾਣਾ ਆ, ਕਿੱਥੇ ਜਾਣਾ? ਨਹੀਂ, ਫਿਰ ਜਾਨੂੰ ਬੱਚਿਆਂ ਨੇ ਆ ਜਾਣਾ, ਗੱਡੀ 'ਚ ਤੇਲ ਪਵਾ ਕੇ ਲੈ ਕੇ ਆਉਣਾ, ਫੇਰ ਆ ਜਾਣਾ ਘਰ। ਬੱਚੇ ਆ ਗਏ ਸਕੂਲ ਤੋਂ। ਮੈਕਸ ਨੂੰ ਆਵਾਜ਼ ਸੁਣ ਜਾਂਦੀ ਉਹਨਾਂ ਦੀ ਬੈਨ ਦੀ, ਇੱਥੇ ਜਾ ਕੇ ਬੈਠ ਗਿਆ ਵੀ ਬੱਚੇ ਆ ਗਏ। ਮੈਕਸ, ਓ ਮੈਕਸ, ਓਏ ਹੌਲੀ, ਮੈਕਸ ਬੈਠਾ ਮੂਰੇ।
ਓਏ ਕਾਲਾ ਬੰਦਾ ਯਾ।
ਆ ਗਿਆ ਸੋਹਣਿਆ, ਓ ਸੋਹਣਿਆ।
ਮਮਾ, ਕਿੰਨੇ ਵਜੇ ਆ?
ਸਵਾ ਇੱਕ,
ਇੱਕ ਵਜੇ।
ਸਾਢੇ ਬਾਰਾਂ ਛੁੱਟੀ ਹੋਈ ਹੋਈ ਆ ਤੁਹਾਨੂੰ, ਇੰਨਾ ਲੇਟ?
ਹਮ, ਉਹ ਬੈਨਾਂ ਨਾਲ ਲੜਾਈ ਹੋ ਗਈ ਸੀ।
ਬਹਿਣ ਵਾਲੇ ਦੀ ਲੜਾਈ ਹੋ ਗਈ ਸੀ।
ਉਹਨੇ ਕੂੜੇ ਕਬਾੜ ਵਾਲਾ ਹੋਂਦਾ ਸੀਗਾ, ਉਹਨੇ ਤਾਰ ਤੂਰ ਫਸ ਗਈ, ਉੱਥੇ ਹੀ ਲੱਗ ਗਿਆ ਟਾਈਮ।
ਲੈ
ਅੰਕਲ ਕਹਿੰਦਾ ਕੱਢ ਲਓ, ਸਾਡੇ ਕੋਲ ਤਾਂ ਜਵਾਕ ਹੈ। ਅੰਕਲ ਕਹਿੰਦਾ ਸਾਨੂੰ ਤਾਂ ਨਿਕਲਣ ਦਾ। ਅੰਕਲ ਮੈਨੂੰ ਤਾਂ ਫੋਨ, ਅੰਕਲ ਨੂੰ ਕਿੰਨੇ ਆਏ ਕਹਿੰਦੇ ਦੇ ਫੋਨ ਆ ਗਏ ਸੀਗੇ ਵੀ ਬੱਚੇ ਲੇਟ ਹੋ ਗਏ। ਵੀ।
ਆਧਾਰ ਕਾਰਡ ਹੈਗਾ ਨਾ?
ਆਧਾਰ ਕਾਰਡ ਹੈਗਾ? ਨਹੀਂ, ਏਟੀਐਮ ਕਾਰਡ ਹੈਗਾ।
ਮਸ ਕਰੀ ਜਾਂਦੇ ਇਹਨੂੰ, ਘਬਰਾ ਗਿਆ ਇਹ। ਇਹਨੂੰ ਪਾਣੀ ਲਿਆਓ।
ਕੀ ਕਹਿੰਦਾ ਜੀ ਬਾਈ ਫੋਨ ਲਾ ਕੇ? ਹੈਲੋ।
ਨਹੀਂ, ਆਧਾਰ ਕਾਰਡ ਦਾ ਮੇਰਾ ਨੰਬਰ ਲਿੰਕ।
ਅਦਾ ਆਪਾਂ ਪਹਿਲਾਂ ਠੰਡਾ ਫੜ ਕੇ ਲੈ ਕੇ ਆਉਣਾ।
ਅੱਜ ਅਸੀਂ ਇਹਨੂੰ ਨਾਲ ਨਹੀਂ ਲੈ ਕੇ ਜਾਣਾ ਉਹਦੀ ਗੱਡੀ 'ਚ, ਇਹਨੂੰ ਇੱਥੇ ਬਹਿ ਜਾ ਤੇ
ਉਨਾਨਵੇਂ ਤੇ ਸੀ ਯਾਰ, ਮੈਂ ਭੁੱਲ ਗਿਆ ਯਾਰ। ਇਕਾਨਵੇਂ ਸੱਤ ਸੌ ਸਤਾਈ ਬੱਤੀ ਚਾਰ ਛਿਹੱਤਰ।
ਦੇਖ ਲੈ ਇੱਕ ਵਾਰ।
ਹਾਂਜੀ ਵੀਰੇ।
ਇਹਨੂੰ ਆਪ ਵੀ ਨਹੀਂ ਪਤਾ ਹੈਗਾ।
ਆਈਡੀਆ ਕਿਹੜੇ ਸੰਨ ਦਾ ਹੋਊਗਾ ਜਨਮ? ਕੀ ਦਾ ਵੀਰੇ? ਮੰਮਾ ਉਹਨਾਂ ਦਾ ਪਤਾ ਨਹੀਂ।
ਲੈ ਵੀ ਫਾਈਨਲੀ ਮੁੰਡੇ ਦੇ ਸਾਈਨ ਹੋਣ ਲੱਗ ਗਏ। ਆ ਦੇਖੀ, ਕਰਤਾ ਕੰਮ ਉਹੀ ਬਾਈ ਨੇ। ਘਬਰਾਹਟ ਹੁੰਦੀ ਹੈ ਮੁੰਡਾ ਪਾਣੀ ਪੂਣੀ ਕੌਣ ਲਿਖਦੀ ਹੁਣ ਤੂੰ। ਇਹ ਆਏ ਆ ਆਪਾਂ ਜੇਲੋਂ, ਜਿੱਥੋਂ ਆਪਾਂ ਵੀ ਲੈਨੇ ਐਕਟਿਵਾ ਵਗੈਰਾ। ਆਹ ਲੈ ਲਿਆ ਸੁਖਦੀਪ ਨੇ ਨਵਾਂ ਵੀ।
ਸੁੱਖੀ ਵੀਰੇ, ਕਿੱਥੇ ਕੁ ਘਰ ਆ ਆਪਣਾ?
ਇੱਥੇ ਕਰਾ ਦੇ, ਫਿਰ ਉੱਪਰ ਕਰ ਦੇ, ਉੱਪਰ ਹੀ ਕਰਤਾ ਤੇ ਇੱਥੇ ਸ਼ੁਰੂ ਕਰ ਲਾ ਕਰੋ।
ਇੰਦਰਜੀਤ ਵੀਰੇ।
ਹਾਂ,
ਤੁਸੀਂ ਕਰ ਕਰ ਲੈਣ ਦੋ ਤਾਂ।
ਕਰਾਂ।
ਸੁਖਦੀਪ ਸਿੰਘ ਹੀ ਹੈ ਨਾ ਨਾਮ?
ਹਾਂ ਹਾਂ, ਸੁਖਦੀਪ ਸਿੰਘ।
ਇੱਕ ਪੈਨ ਕਾਰਡ ਵੀ, ਆਧਾਰ ਕਾਰਡ ਜ਼ਰੂਰ ਭੇਜ ਦਿਓ, ਫੋਟੋ ਕਾਪੀ ਕੱਢਣੀ ਆ।
ਨਹੀਂ, ਪੈਨ ਕਾਰਡ ਨਹੀਂ ਹੈਗਾ ਇਹਦੇ ਕੋਲੇ। ਅੱਧਾ ਹਾਂ।
ਆਧਾਰ ਕਾਰਡ, ਆਧਾਰ ਕਾਰਡ।
ਵੀ ਸਾਈਨ ਕਰਤੀ ਸਾਈਨ।
ਵੀਰੇ ਯਾਰ ਕੰਮ ਔਖਾ ਹੀ ਆ।
ਹੈ ਲੱਭਿਆ ਨਹੀਂ ਆਧਾਰ ਕਾਰਡ ਇਹ?
ਨਹੀਂ ਲੱਭ ਗਿਆ, ਭੇਜਦਾ।
ਸੁਖਦੀਪ।
ਆਧਾਰ ਕਾਰਡ ਕਿ ਏਟੀਐਮ ਕਾਰਡ? ਕਰਾ।
ਔਖਾ।
ਬਾਈ ਨੂੰ ਵੀ ਪਤਾ, ਬਾਈ ਨੇ ਵੀ ਪਹਿਲੀ ਵਾਰ ਦੇਖੇ ਹੋਣੇ ਕ੍ਰਾਸ ਸਾਈਨ। ਕਹਿੰਦਾ ਬਾਈ
ਕਿ ਭਾਈ,
ਵੀਰੇ ਯਾਰ ਮੈਂ ਪਹਿਲੀ ਵਾਰ ਲਿੱਤਾ, ਮੈਨੂੰ ਹੁਣ ਪਤਾ ਨਹੀਂ।
ਇਹਨੂੰ ਕੌਣ ਕਹਿੰਦੇ ਨੇ?
ਆਹ ਦੇਖ ਲੈ, ਫਾਈਨਲੀ ਸਾਡੀ ਚਾਹ ਆ ਚੁੱਕੀ ਆ।
ਚੱਲ ਤੁਹਾਡਾ ਮੂੰਹ ਦੇਖਣਾ ਮਿੱਠਾ ਕਰਾਂ। ਉੱਧਰ ਤੂੰ ਕਹਿ ਰਣੀਆਂ ਖਾਤਾ ਖਲਾਇਆ ਸੀਗਾ। ਨਹੀਂ ਹੈਗਾ ਇੱਥੇ, ਇਹਨੂੰ ਕਹ ਏਟੀਐਮ ਇੱਥੇ ਪਿਆ ਗਾ ਡੱਬੇ ਦੇ।
ਇੱਕ ਤਾਂ ਬੈਂਕ ਦੀ ਕੱਪ ਏਟੀਐਮ ਨਹੀਂ ਲੱਭਦਾ ਹੈਗਾ, ਦੇਖ ਲਓ ਲੈ।
ਹਾਂ ਹਾਂ।
ਇਹਨੂੰ ਟੈਨਸ਼ਨਾਂ 'ਚ ਪਾਇਆ ਪਿਆ, ਕਦੇ ਆਧਾਰ ਕਾਰਡ, ਕਦੇ ਏਟੀਐਮ ਨਹੀਂ ਲੱਭਦਾ ਘਰੋਂ। ਅੰਗੂਠਾ ਹੈਗਾ ਉਹ ਤਾਂ ਲਾ ਦੇ ਹੁਣ।
ਮਸ਼ੀਨ ਨਾਲ ਸਭ।
ਚੱਕ ਲਾ ਵੀਰੇ।
ਘਬਰਾਹਟ ਤਾਂ ਨਹੀਂ ਹੁੰਦੀ ਇਹਦੇ? ਦੱਸ ਦੇ, ਪਾਣੀ ਪੂਣੀ ਲਿਆ ਦਿੰਦੇ ਆ, ਦੱਸ ਦੇ।
ਨਹੀਂ ਵੀਰੇ, ਹੁਣ ਤਾਂ ਚਾਹ ਪੀ ਕੇ ਹਟੇ। ਚਲ ਹੁਣ ਤਾਂ ਇੱਕ ਦੋ ਕੁ ਬਸ ਰਹਿ ਗਏ ਆਪਣੇ ਬਸ ਪ੍ਰੋਜੈਕਟ ਜਿਹਾ ਬਸ ਗਿਆ।
ਲਿੰਕ ਬਸ ਆ ਦੋ ਫਾਈਲਾਂ ਸਾਈਨ ਕਰਾਉਣੀਆਂ ਨੇ ਹੁਣ। ਡਾਕਟਰਾਂ ਦਾ ਵੀ ਇਹਨਾਂ ਕਮਾਲ ਕੀਤਾ ਹੋਇਆ, ਬੰਦੇ ਨਹੀਂ ਪਏ। ਫਾਈਨਲੀ ਲਾਸਟ ਸਾਈਨ ਹੋ ਰਿਹਾ ਬਸ ਹੁਣ। ਵਧਾਈਆਂ ਵਾਲਾ ਹੋ ਗਿਆ ਮੇਰੇ ਲਈ ਵੀ।
ਕੰਗ੍ਰੈਚੁਲੇਸ਼ਨ।
ਚੱਲ ਤੈਨੂੰ ਮੈਂ ਫਿਰ ਪਾਰਟੀ ਲੈਣੇ ਆ ਤੇ ਤੋਂ ਘਰੇ ਜਾ ਕੇ।
S S bank A T M.
ਪੂਰੀ ਕਮਾ ਇੱਕ ਦੋ ਰੋਜ਼ ਬਾਹਰ ਨਹੀਂ ਨਿਕਲਦੀ ਤਾਂ ਹੋ ਗਈ, ਨਾਲੀ ਫੋਟੋ ਖਿੱਚ ਕੇ ਬਾਈ
ਘਬਰਾਹਟ ਜੀ ਹੁੰਦੀ ਆ, ਦੱਸ ਦੇ ਮੈਨੂੰ। ਆ ਕੋਲੇ ਦਾ ਖੜ ਜਾ ਫਿਰ।
ਆੜੇ ਸਟੇਟਸ।
ਫੋਟੋ ਤਾਂ ਪਾਉਣੀ ਹੀ ਪਾਉਣੀ ਉਰੇ ਐ ਕਹਣਾ ਵੀ ਆਪਣੀਆਂ ਹੁਣ ਤਾਂ ਚਾਹੇ ਉੱਤੇ ਕਿਹੜੀ ਆ
ਹਾਂ ਦੇਖ ਦੇਖ ਲੈ ਵੀ ਫਾਈਨਲੀ ਕਾਗਜ਼ ਦੇ ਤੇ
ਆਓ ਆਊਗੀ ਫੇਰ ਤਾਂ ਸਭ ਕੁਝ ਆਊਗਾ, ਫੋਨ ਕਰਨਗੇ।
ਨਵੀਂ ਸਮਝਾ ਰਿਹਾ ਇਹਨੂੰ।
ਉਹਦਾ ਨੰਬਰ ਦਾ ਉਹਨੂੰ ਆਖਣਗੇ ਕਿਹੜਾ ਨੰਬਰ ਪਾਣਾ। ਸਹੀ ਗੱਲ ਬਾਈ, ਮੈਨੂੰ ਵੀ ਨੀ ਆਇਆ ਜੀ।
ਇਹ ਵੱਡੇ ਵੀਰ ਜੀ ਨੇ ਤਾਂ ਸਮਝਾ ਰਹੇ ਨੇ ਆਪਾਂ ਨੂੰ।
ਪੀ ਬੀ।
ਨਮ ਮੋਟਰਸਾਈਕਲ ਟ੍ਰਿਪਲ ਜ਼ੀਰੋ ਵਨ
ਟ੍ਰਿਪਲ ਜ਼ੀਰੋ ਵਨ ਹਨਾ।
ਦੀ ਗੱਡੀ ਤਿਆਰ ਹੋ ਗਈ ਆ ਸੁਖਦੀਪ ਦੀ।
ਉਹ ਵੀ ਬਹੁਤ ਅੱਛਾ ਨਹੀਂ ਗਿਆ
ਹੈ
ਨਾ ਤੋਂ ਆਂਦਾ।
ਹੈਂ ਚੱਲ ਫਿਰ ਫੜ ਕੇ ਰੱਖ ਆ ਗੱਡੀ ਲੈ ਚੱਲ ਜਾ।
ਹਾਂ ਵੀਰੇ, ਮੈਨੂੰ ਤਾਂ ਨਹੀਂ ਆਉਂਦਾ।
ਚੱਲ ਵੀ ਪਾਰਟੀ ਹੋ ਗਈ ਹੁਣ। ਤੇਲ ਪਵਾਓ ਪਹਿਲਾਂ ਅੱਜ।
ਤੇਲ ਵੀ ਪਾਉਣਾ।
ਐ ਮੁੰਡਾ ਚੱਲਿਆ ਏ ਏ ਏ ਇਧਰ ਨੂੰ ਆਣਾ ਸੰਗੋਵਾਲ ਨੂੰ। ਆਪਾਂ ਇਹ ਆਪਣੀ ਮਸੜੀ ਗੱਡੀ 'ਚ ਕੋਈ ਹੰਕਾਰ ਨਹੀਂ ਆ ਖੜੀ ਆ ਬਿਨਾਂ ਲੌਕ ਤੋਂ। ਸਟਾਰਟ ਹੋ ਜਾ ਗੁਲਗੁਲਾ।
ਕਵੀ ਕਵਦੀਆਂ ਹੀ ਕਿਤੇ।
ਹਾਂ ਇਹ ਰਾਮ ਤੇ ਆ ਯਾਰ, ਰਾਣੀ ਸੁੰਦਰ ਹੈ ਇਹ ਆਪਣੀ। ਏਸੀ ਉਸੀ ਚੱਲਦਾ ਹੈ। ਚੱਕ ਐਂ ਲਾਤੀ ਕਹਿੰਦੇ ਪੰਪ ਤੇ ਗੱਡੀ ਐ। ਟਾਕੀ ਖੋਲੀ।
ਮੋਟਰ ਐਂਗਲ ਮੈਂ ਲੈਤਾ ਹੀ ਨਹੀਂ ਲੈਤਾ, ਦੱਸਿਓ।
ਕੀ ਹੋ ਗਿਆ? ਉਹ ਕਹਿੰਦਾ ਚਲਾਉਣਾ ਤਾਂ ਆਉਂਦਾ ਨਹੀਂ।
ਇਹਨੇ ਖੋਲਿਆ ਯਾਰ ਵੇਲੇ ਹੀ।
ਉਹਦਾ ਵਾਹ ਖਾ ਕੇ ਤੂੰ ਕਾਰਡ ਦੇ ਹਵਾ ਕਰੀ ਜਾਂਦਾ, ਦੱਸ ਮੈਂ ਲਾ ਦੇਣਾ ਇੱਥੇ ਹੀ।
ਤੇ ਗੱਡੀ ਜਾਵਾਂਗੇ ਅਸੀਂ।
ਇਹ ਚੀਜ਼
ਓਏ ਬਾਅਦ ਚ ਪੈਸੇ ਨਾ ਮੰਗ ਲਈ, ਬਾਅਦ ਚ ਪੈਸੇ ਨਾ ਮੰਗ ਲਈ ਖਾ ਖੂ ਕੇ।
ਤੈਨੂੰ ਪਤਾ ਕਰੇ ਭੱਜੇ ਆ ਦੁਕਾਨ ਤੇ ਰੱਖ ਲਾਂਗੇ, ਸਾਲਾ ਦੰਦੀਆਂ ਕੱਢੀ ਜਾਂਦਾ।
ਨਵੀਂ ਚਲਾਉਂਦਾ ਸੋਹਣਾ ਲੱਗਦਾ।
ਵਧਾਈਆਂ ਤੁਹਾਡੇ ਭਾਪੇ ਨੇ ਦੇਣੀਆਂ ਨੇ,
ਵਧਾਈਆਂ ਦੇ ਦੇ ਦਿੱਤੀਆਂ ਤੈਨੂੰ ਹੁਣ, ਇਹਨੇ ਵਧਾਈਆਂ ਨਹੀਂ ਦਿੱਤੀਆਂ ਵੀ।
ਵਧਾਈਆਂ ਨਹੀਂ ਦਿੱਤੀਆਂ ਇਹਨੂੰ, ਕੁਛ ਨਹੀਂ ਦੇਣਾ।
ਸਾਲਿਆ ਦਿੱਤੀਆਂ ਤਾਂ ਹੈ।
ਖਾ ਖੂ ਕੇ ਦਿੰਦੇ ਤੂੰ ਕਿ ਵਧਾਈਆਂ ਤੈਨੂੰ। ਲਾਈ ਹੇਠਾਂ।
ਭਾਈ ਸੂਈ ਦਾ ਉੱਠੀ ਨਹੀਂ, ਤੇਲ ਪਵਾ ਲਿਆ।
ਉਹ ਉੱਠ ਖੜੂਗੀ।
ਮੀਟਰ ਖਰਾਬ ਆ।
ਆਹ ਉੱਠੀ ਵੀ ਨਹੀਂ ਜਮਾਈ
ਪਾਇਆ ਕਿ ਨਹੀਂ ਉਹਨੇ?
ਫਾਈਨਲੀ ਆਪਾਂ ਜਾ ਰਹੇ ਹਾਂ ਹੁਣ ਵਾਪਸੀ ਘਰ ਨੂੰ। ਸ਼ੀਸ਼ਾ ਚਾੜੇ ਯਾਰ, ਹਵਾ ਗਰਮ ਆਉਂਦੀ ਆ।
ਧਾਰਿਆ ਨਹੀਂ ਰਾਈ ਉਹਨੇ, ਮੈਂ ਫੀਲਿੰਗ ਦੇਖਦਾ ਏ।
ਆਪਣੀ ਤਾਂ ਮਰੂਤੀ ਆ ਤੇ ਮਰੂਤੀ ਕਿਉਂ ਵੀ।
ਹਾਂ, ਮਾਲਕ ਹੈ ਗੱਡੀਆਂ ਦਾ, ਅਸੀਂ ਭੈਣ ਮੋਟਰਸਾਈਕਲ ਤੇ ਆਉਣ ਵਾਲੇ ਆ।
ਹਾਂ, ਟੈਂਕੀ ਵੀ ਖੋਲੀ ਆ। ਹਾਂ, ਆ ਬੈਠੇ ਆ ਮਾਲਕ ਲੋਕ ਹੈ। ਟਾਕੇ ਵੀ ਖੋਲਣੀ ਪੈਂਦੀ ਆ ਦੂਜੇ ਪਾਸੇ ਜਾ ਕੇ ਨਾ, ਫੀਲਿੰਗ ਪੂਰੀ ਲੈਂਦੇ।
ਦੁਕਾਨ ਖੋਲ ਟਾਕੀ ਮੈਂ ਨਹੀਂ ਖੋਲਦਾ ਹੁੰਦਾ, ਨਵੀਂ ਬੋਲੂਗਾ।
ਜਸਵਿੰਦਰ ਨੂੰ ਛੁੱਟੀ ਹੋ ਗਈ, ਇਹਨੂੰ ਛੱਡਣ ਚੱਲੇ ਆ। ਲਾਲੀ ਰੋਡ ਤੇ ਚਾੜ ਕੇ ਦਿੰਦਾ ਗੱਡੀ ਆਪਾਂ ਨੂੰ।
ਕਰ ਨੂੰ
ਇੱਧਰ ਮੋਟਰਸਾਈਕਲ ਤੇ ਮੋਟਰਸਾਈਕਲ।
ਸਭ ਤੋਂ ਮਗਰ ਹੱਥ ਮਾਰਦਾ।
ਕੰਮ ਬਹੁਤ ਸਭ ਕੰਮ ਕੰਮ ਚੱਲੀਏ।
ਚੱਲ ਵੀ ਚੱਲ, ਚਲਾ ਚੱਲ।
ਰੀ ਰੀਬਨ ਕਟਾਈ ਕਰ ਲਾਵਾਂ ਫੇਰ ਨਾ ਕਿ ਪ੍ਰੀਤ ਨਹੀਂ ਦੇਖਦੀ।
ਪ੍ਰੀਤ ਕੀ ਅਸੀਂ ਵੀ ਨੀ ਦਿਸਣਾ।
ਲਓ ਜੀ, ਕਾਮਯਾਬ ਹੋ ਗਏ।
ਇੱਧਰ ਨੂੰ ਬਣਾ ਦੇ।
ਰੋਡ ਤੇ ਚੜ ਕੇ
ਰੋਡ ਤੇ ਚੜ ਕੇ ਕਹਿੰਦੇ ਭਾਬੀ ਭਜਾਈ ਜਾਂਦੀ ਆ ਗੱਡੀ, ਕਹਿੰਦੀ ਮੈਨੂੰ ਤਾਂ ਚਾਈ ਬਹੁਤ ਆ।
ਅੱਜ ਜਸਵਿੰਦਰ ਨੂੰ ਛੱਡਣ ਚੱਲੇ। ਚੱਕਰ ਆਉਂਦੇ ਸੀ, ਇਹ ਚੱਕਰ ਫੜੀ ਫਿਰਦੀ ਆ।
ਉਹ ਵੇਲਾ ਵਿਊ ਦਿਖਾਉਣ ਲੱਗੀ ਬਾਹਰ ਦਾ। ਬਸ ਕਰ ਭਾਈ, ਡਰਾਈਵਿੰਗ ਕਰਨੀ।
ਹੁਣ ਆਪਾਂ ਦਿੱਲੀ ਪਬਲਿਕ ਕਾਲਜ ਮੁੜਨਾ ਹੈ।
ਨਹੀਂ ਨਹੀਂ।
ਮੋੜ ਲਿਆਂਦੀ ਗੁੱਡੀ ਸਹੀ ਸਲਾਮਤ। ਮੈਂ
ਆ ਗਏ ਕਹਿੰਦੇ ਮੁੜੇ ਆਏ ਟਾਈਮ ਤੇ।
ਤੂੰ ਪਹਿਲੀ ਵਾਰ ਗਈ ਆ ਮੈਂ ਹੈ ਗੱਡੀ 'ਚ?
ਹਾਂਜੀ, ਮੈਂ ਕਿਹਾ ਚੱਲ ਮੈਂ ਵੀ ਦੇਖ ਲਾਂ ਭਾਬੀ ਦੀ ਡਰਾਈਵਿੰਗ।
ਫਸਟ ਐਕਸਪੀਰੀਅੰਸ ਹੈ ਇਹਦਾ ਅੱਜ। ਕਿੱਦਾਂ ਦੀ ਰਹੀ?
ਬਹੁਤ ਵਧੀਆ, ਗੁੱਡ ਜੌਬ, ਤੁਸੀਂ ਕਰ ਸਕਦੇ ਹੋ।
ਹਾਂ, ਸਹੀ ਗੱਲ ਆ,
ਬਹੁਤ ਵਧੀਆ ਕਰਦੇ ਹੋ ਤੁਸੀਂ। ਜਿਹੜੇ ਜੰਪ ਨੇ ਜਿਹੜੇ ਜੰਪ ਨੇ ਉਹਨਾਂ ਤੋਂ ਬਹੁਤ ਵਧੀਆ।
ਅੱਗੇ ਵੀ ਕਰ ਸਕਦੇ ਹੋ। ਹਾਂ, ਉਹ ਅਲੱਗ ਹੀ ਸਵਾਦ ਹੁੰਦਾ। ਬਸ ਇਹੀ ਚੀਜ਼ਾਂ ਤਾਂ ਮੈਂ ਦੇਖਣੀਆਂ ਹੁੰਦੀਆਂ ਨੇ। ਰੋਡ ਵੀ ਕ੍ਰਾਸ ਕਰ ਲਿਆ ਸੀ ਨੇ।
ਹੋਰ ਬਸ ਇੰਡੀਕੇਟਰ ਤਾਂ ਸੁਣਾਈ ਭਾਬੀ ਦੇ ਵੀ ਇੰਡੀਕੇਟਰ।
ਹੋਰ ਹੀ ਨੇ ਮੈਨੂੰ ਦੱਸਿਆ ਵੀ ਇੰਡੀਕੇਟਰ ਵੀ ਦੇਈਦਾ ਹੁੰਦਾ।
ਚਲੋ ਭਲੇ ਭਲੇ।
ਉਹ ਜਸਵਿੰਦਰ ਸਿੱਖੀ ਹੋਈ ਆ, ਉਹ ਦੇ ਦਿੰਦੀ ਹੁੰਦੀ ਆ, ਦੱਸ ਦਿੰਦੀ ਹੁੰਦੀ ਆ।
ਸੈਮ, ਤੂੰ ਕਿੱਥੇ ਲੁਕਿਆ ਬੈਠਾ? ਸੈਮ ਨੂੰ ਕੁੱਟਦੀਆਂ ਨੇ ਭਾਈ ਇਹ ਦੋਨੇ ਜਾਣੀਆਂ। ਓਏ ਸੈਮ, ਫਿਰ ਲੁਕ ਜਾਂਦਾ। ਫਰੋਜ਼ਨ ਬਹੁਤ ਚੱਕ ਕੇ ਉਹਨੂੰ ਉਹ ਲੈ ਜਾਂਦੀ ਆ। ਇਹ ਚੱਲ ਉਧਰ ਚੱਲ, ਚੱਲ ਚੱਲ, ਮੈਂ ਅੰਦਰ ਜਾਣਾ ਬਾਉ। ਚਲੋ, ਕੀ ਹੋ ਰਿਹਾ? ਤੁਸੀਂ ਜਿਹੜੇ ਲੱਗੇ ਹੋਏ ਆ ਉਹ ਨਾ ਪੱਟੀ ਚੱਲਿਓ। ਮਿੱਟੀ ਕਿੱਥੋਂ ਲੈਣੇ ਹੋ?
ਐਕਸਟਰਾ ਪਾਈਆ।